ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Jaspreet Singh attorney at law. ਅੱਜ ਦਾ ਪ੍ਰੋਗਰਾਮ ਹੈ weekly updates on US immigration, ਜਿੱਥੇ ਅਸੀਂ ਅਮਰੀਕਾ ਦੀ ਇਮੀਗ੍ਰੇਸ਼ਨ ਦੀ ਗੱਲ ਕਰਦੇ ਹਾਂ, ਉੱਥੇ ਨਾਲ ਹੀ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੀ ਵੀ ਪੂਰੀ ਕੋਸ਼ਿਸ਼ ਕਰਦੇ ਹਾਂ। ਸੋ ਸਾਰਿਆਂ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਜਿਹੜੀਆਂ ਕਿ ਪ੍ਰੋਟੈਸਟ ਹੋ ਰਹੀਆਂ ਨੇ ਸਾਰੇ ਅਮਰੀਕਾ ਦੇ ਵਿੱਚ, ਉਹਦੇ ਬਾਰੇ। ਸੋ ਜਿਹੜੀ ਆਈਸ ਰੇਡਾਂ ਮਾਰ ਰਹੀ ਹੈ ਕੋਰਟਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਚਰਚਾਂ ਦੇ ਵਿੱਚ, ਜਾਂ ਜਿਹੜੇ ਕਾਲਜ ਨੇ ਜਾਂ ਹੋਰ ਥਾਵਾਂ ਤੇ, ਜਾਂ ਹੋਮ ਡੀਪੂ, ਜਿਹੜੇ ਇਸ ਕਿਸਮ ਦੇ ਸਟੋਰ ਨੇ ਉਹਨਾਂ ਦੇ ਵਿੱਚ, ਉਹਦੇ ਕਰਕੇ ਕਾਫੀ ਲੋਕ ਜਿਹੜੇ ਆ ਉਹ ਭੜਕੇ ਆ ਤੇ ਲਾਸ ਐਂਜਲਸ ਤੋਂ ਲੈ ਕੇ ਨਿਊਯਾਰਕ ਤੱਕ ਬਹੁਤ ਹੀ ਸ਼ਹਿਰਾਂ ਦੇ ਵਿੱਚ ਆਈਸ ਦੇ ਖਿਲਾਫ ਜਿਹੜੀ ਪ੍ਰੋਟੈਸਟ ਹੈਗੀ ਆ ਉਹ ਹੋ ਰਹੀ ਆ ਤੇ ਬੜੀਆਂ ਵੱਡੀਆਂ ਵੱਡੀਆਂ ਡੈਮੋਨਸਟ੍ਰੇਸ਼ਨਸ ਨੇ। ਅੱਜ ਨਿਊਯਾਰਕ ਪ੍ਰੋਟੈਸਟ ਹੋਇਆ, ਜਿਹਦੇ ਵਿੱਚ 1000 ਤੋਂ ਉੱਪਰ ਲੋਕ ਉੱਥੇ ਜਿਹੜੀ ਫੈਡਰਲ ਬਿਲਡਿੰਗ ਆ, 26 ਫੈਡਰਲ ਪਲਾਜ਼ਾ, ਉਹਦੇ ਬਾਹਰ ਇਕੱਠੇ ਹੋਏ। ਲਾਸ ਐਂਜਲਸ ਦੇ ਵਿੱਚ ਪਿਛਲੇ ਆਲਮੋਸਟ 5 ਦਿਨਾਂ ਤੋਂ ਪ੍ਰੋਟੈਸਟ ਚੱਲ ਰਹੇ ਆ, ਜਿਹੜੇ ਕਿ ਡਾਊਨਟਾਊਨ ਦੇ ਵਿੱਚ ਸੈਂਟਾ ਐਨਾ ਇਮੀਗ੍ਰੇਸ਼ਨ ਕੋਰਟ ਉਹਦੇ ਬਾਹਰ, ਜਿਹੜੀ ਡਾਊਨਟਾਊਨ ਦੀ ਇਮੀਗ੍ਰੇਸ਼ਨ ਕੋਰਟ ਆ ਉਹਦੇ ਬਾਹਰ, ਤੇ ਬਾਕੀ ਜਿਹੜੀ USCIS ਦੇ ਆਫਿਸ ਨੇ, ਆਈਸ ਦੇ ਆਫਿਸ ਨੇ, ਉਹਦੇ ਬਾਹਰ ਹੋ ਰਹੇ ਨੇ। ਇਹਦੇ ਨਾਲ ਨਾਲ ਜਿਹੜੇ ਅਗਲੇ ਪ੍ਰੋਟੈਸਟ ਆ ਉਹ ਹੋ ਰਹੇ ਆ ਜੀ ਸੈਨ ਫਰਾਂਸਿਸਕੋ, ਸ਼ਿਕਾਗੋ ਤੇ ਡੈਲਸ ਤੇ ਹੋਰ ਕਈ ਸ਼ਹਿਰਾਂ ਦੇ ਵਿੱਚ ਵੀ ਰਿਪੋਰਟਾਂ ਹੋਈਆਂ ਨੇ। ਪੋਰਟਲੈਂਡ ਦੇ ਵਿੱਚ ਵੀ ਹੋਇਆ, ਸਿਐਟਲ 'ਚ ਵੀ ਹੋਇਆ, ਪਰ ਜ਼ਿਆਦਾ ਜਿਹੜਾ ਵੱਡਾ ਪ੍ਰੋਟੈਸਟ ਆ ਉਹ ਲਾਸ ਐਂਜਲਸ ਤੇ ਨਿਊਯਾਰਕ 'ਚ ਹੀ ਆ। ਤੇ ਉਹਦੇ ਵਿੱਚ ਬੇਸਿਕਲੀ ਜਿਹੜੇ ਪ੍ਰੋਟੈਸਟ ਦਾ ਕਾਰਨ ਇਹ ਆ ਕਿ ਜਿਹੜੇ ਲੋਕ ਨੇ ਉਹ ਇਹ ਕਹਿ ਰਹੇ ਆ ਕਿ ਜਿਹੜੇ ਆਈਸ ਜਿਹੜੀ ਆ ਇਹ ਲੋਕਾਂ ਨੂੰ ਫੜ ਰਹੀ ਆ, ਖਾਸ ਕਰਕੇ ਇਮੀਗ੍ਰੇਸ਼ਨ ਕੋਰਟਾਂ ਦੀਆਂ ਹੀਅਰਿੰਗਾਂ ਤੋਂ ਜਿਹੜੇ ਲੋਕੀ ਵਿਚਾਰੇ ਆਪਣੇ ਡੇਟਾਂ ਤੇ ਜਾਂਦੇ ਨੇ ਜਾਂ ਸਕੂਲਾਂ ਦੇ ਵਿੱਚੋਂ। ਸੋ ਬੱਚਿਆਂ ਨੂੰ ਫੜਿਆ ਜਾ ਰਿਹਾ, ਉਹਦੇ ਨਾਲ ਨਾਲ ਕੰਮਾਂ ਤੇ ਰੇਡਾਂ ਮਾਰ ਕੇ ਫੜਿਆ ਜਾ ਰਿਹਾ। ਆਈਸ ਦੀਆਂ ਗੱਡੀਆਂ ਆਮ ਘੁੰਮਦੀਆਂ ਇਹਨਾਂ ਸ਼ਹਿਰਾਂ 'ਚ ਤੇ ਉਹਦੇ ਕਰਕੇ ਲੋਕੀ ਜਿਹੜੇ ਪ੍ਰੋਟੈਸਟ ਕਰ ਰਹੇ ਆ ਤੇ ਕਈ ਥਾਵਾਂ ਤੇ ਪ੍ਰੋਟੈਸਟ ਵਾਇਲੈਂਟ ਵੀ ਹੋਏ ਆ। ਵਾਇਲੈਂਟ ਹੋਣੇ ਨਹੀਂ ਚਾਹੀਦੇ, ਕਿਉਂਕਿ ਲਾਅ ਐਂਡ ਆਰਡਰ ਜਿਹੜਾ ਮੇਨਟੇਨ ਕਰਨਾ ਬੜਾ ਜ਼ਰੂਰੀ ਹੈ ਤਾਂ ਕਿ ਕੋਈ ਵਾਇਲੈਂਸ ਨਾ ਹੋਵੇ। ਸੋ ਅਸੀਂ ਵੀ ਇਹ ਕਾਮਨਾ ਕਰਦੇ ਹਾਂ ਕਿ ਪੀਸਫੁਲ ਪ੍ਰੋਟੈਸਟ ਹੋਣ। ਇਹ ਵਾਇਲੈਂਸ ਜਿਹੜੀ ਹੈ ਮਾੜੀ ਹੈ, ਚਾਹੇ ਕਿਸੇ ਰੂਪ 'ਚ ਵੀ ਹੋਵੇ, ਕਿਉਂਕਿ ਵਾਇਲੈਂਸ ਦੇ ਨਾਲ ਕੋਈ ਮਸਲਾ ਹੱਲ ਨਹੀਂ ਹੁੰਦਾ, ਨੁਕਸਾਨ ਹੁੰਦਾ। ਸੋ ਇਹ ਜਿਹੜੀਆਂ ਪ੍ਰੋਟੈਸਟ ਨੇ ਇਹ ਵਾਈਡ ਸਪਰੈਡ ਨੇ। ਹੁਣ ਦੇਖਣਾ ਹੈ ਵੀ ਕਿੱਥੇ ਤੱਕ ਗੱਲ ਜਾਂਦੀ ਆ। ਤੇ ਪ੍ਰੈਜ਼ੀਡੈਂਟ ਟਰੰਪ ਨੇ ਜਿਹੜਾ ਨੈਸ਼ਨਲ ਗਾਰਡ ਆ, ਆਰਮੀ ਦੇ ਟਰੂਪਸ ਨੇ, ਉਹ ਭੇਜੇ ਐਲਏ ਦੇ ਵਿੱਚ। ਜਿਹੜੀ ਸਰਕਾਰ ਹੈ ਕੈਲੀਫੋਰਨੀਆ ਦੀ, ਖਾਸ ਕਰਕੇ ਗਵਰਨਰ ਨਿਊਸਮ ਤੇ ਜਿਹੜੇ ਐਲਏ ਦੇ ਮੇਅਰ ਨੇ ਕੈਰਨ ਬੈਸ, ਉਹ ਕਹਿ ਰਹੇ ਆ ਕਿ ਅਸੀਂ ਨੈਸ਼ਨਲ ਗਾਰਡ ਨੂੰ ਨਹੀਂ ਬੁਲਾਇਆ, ਸਾਨੂੰ ਲੋੜ ਨਹੀਂ, ਸਾਡੀ ਪੁਲਿਸ ਡੀਲ ਕਰ ਲੇਗੀ। ਹੁਣ ਦੇਖਣ ਵਾਲੀ ਗੱਲ ਤਾਂ ਇਹ ਆ ਕਿ ਇਹ ਮਸਲਾ ਕਿੱਥੇ ਤੱਕ ਜਾਂਦਾ, ਕਿਉਂਕਿ ਜਿਹੜੀ ਆਈਸ ਆ ਉਹ ਜਿਸ ਹਿਸਾਬ ਨਾਲ ਸਕੂਲਾਂ 'ਚ ਜਾ ਰਹੀ ਆ, ਕਾਲਜਾਂ 'ਚ ਜਾ ਰਹੀ ਆ, ਕੋਰਟਾਂ 'ਚ ਜਾ ਰਹੀ ਆ ਤੇ ਹੋਰਾਂ ਥਾਵਾਂ ਤੇ ਜਾ ਜਾ ਕੇ ਲੋਕਾਂ ਨੂੰ ਫੜ ਰਹੀ ਆ, ਜਿਵੇਂ ਕਿ ਸਟੋਰ ਨੇ, ਹੋਮ ਡਿਪੂ ਵਗੈਰਾ ਨੇ, ਤੇ ਉਹ ਹੁਣ ਕਿੰਨੀ ਕੁ ਦੇਰ ਤੱਕ ਇਹ ਕੰਮ ਜਾਰੀ ਰਹਿੰਦਾ, ਕਿਉਂਕਿ ਜਦੋਂ ਤੋਂ ਇਹਨਾਂ ਨੇ ਪਾਲਿਸੀ ਇਹ ਬਣਾਈ ਆ ਕਿ 3000 ਤੋਂ ਉੱਤੇ ਬੰਦਾ ਰੋਜ਼ ਦਾ ਫੜਨਾ, ਉਸ ਤੋਂ ਕੰਮ ਜ਼ਿਆਦਾ ਸ਼ੁਰੂ ਹੋਇਆ। ਪਰ ਇਹਦੇ ਖਿਲਾਫ ਜਿਹੜੇ ਲੋਕ ਪ੍ਰੋਟੈਸਟ ਕਰ ਰਹੇ ਨੇ ਉਹ ਇਹ ਕਹਿ ਰਹੇ ਨੇ ਕਿ ਇਹ ਜਿਹੜੇ ਲੋਕਾਂ ਨੂੰ ਫੜਨਾ ਗਲਤ ਆ, ਕਿਉਂਕਿ ਛੋਟੇ ਛੋਟੇ ਬੱਚਿਆਂ ਨੂੰ ਫੜਨਾ ਗਲਤ ਆ। ਤੇ ਇਹਦੇ ਨਾਲ ਨਾਲ ਜਿਹੜੀਆਂ ਸਟੇਟਾਂ ਨੇ, ਖਾਸ ਕਰਕੇ ਜਿਹੜੀਆਂ ਡੈਮੋਕ੍ਰੈਟਿਕ ਸਟੇਟਾਂ ਨੇ, ਉਹਨਾਂ ਜਿਹੜੇ ਲੀਡਰ ਨੇ ਜਾਂ ਉਹਨਾਂ ਜਿਹੜੇ ਲੀਡਰ ਕਾਂਗਰਸ ਦੇ ਵਿੱਚ ਜਾਂ ਸੈਨੇਟ ਦੇ ਵਿੱਚ ਨੇ, ਉਹ ਵੀ ਇਹਦੀ ਵਿਰੋਧਤਾ ਜਿਹੜੀ ਆ ਉਹ ਕਰ ਰਹੇ ਆ। ਤੇ ਜਿਹੜੀ ਕੈਲੀਫੋਰਨੀਆ ਦੀ ਸਰਕਾਰ ਆ ਉਹ ਇਹ ਕਹਿ ਰਹੀ ਹੈ, ਜਿਹੜੇ ਕਿ ਗਵਰਨਰ ਨਿਊਸਮ ਨੇ ਜਾਂ ਮੇਅਰ ਕੈਰਨ ਬੈਸ ਨੇ, ਕਿ ਸਾਡੀਆਂ ਜਿਹੜੀਆਂ ਪ੍ਰੋਟੈਸਟ ਨੇ ਉਹ ਜੇ ਵਾਇਲੈਂਟ ਹੁੰਦੀਆਂ ਵੀ ਨੇ ਤਾਂ ਅਸੀਂ ਟੇਕ ਕੇਅਰ ਕਰਾਂਗੇ, ਸਾਡੀ ਪੁਲਿਸ ਜਿਹੜੀ ਆ ਉਹ ਪੂਰੀ ਯੋਗ ਆ ਟੇਕ ਕੇਅਰ ਕਰਨ ਲਈ। ਉਹ ਵੀ ਲੋਕਾਂ ਨੂੰ ਅਪੀਲ ਕਰ ਰਿਹਾ ਵੀ ਨਾਨ ਵਾਇਲੈਂਟ ਰਹੋ। ਪਰ ਫੈਡਰਲ ਗੌਰਮੈਂਟ ਜਿਹੜੀ ਆ ਉਹ ਇਹ ਕਹਿ ਰਹੀ ਆ ਕਿ ਸਾਡੀ ਡਿਊਟੀ ਆ ਇਮੀਗ੍ਰੇਸ਼ਨ ਦੇ ਕਾਨੂੰਨ ਨੂੰ ਇਨਫੋਰਸ ਕਰਨਾ ਤੇ ਅਸੀਂ ਜਿਹੜੇ ਬੰਦੇ ਇਲੀਗਲ ਨੇ, ਅਨਡਾਕੂਮੈਂਟਡ ਨੇ, ਉਹਨਾਂ ਨੂੰ ਡਿਪੋਰਟ ਕਰਨਾ ਹੀ ਕਰਨਾ, ਉਹਦੇ ਵਾਸਤੇ ਸਾਨੂੰ ਕੁਝ ਵੀ ਕਰਨਾ ਪਵੇ। ਇਸੇ ਕਰਕੇ ਪ੍ਰੈਜ਼ੀਡੈਂਟ ਟਰੰਪ ਨੇ ਨੈਸ਼ਨਲ ਗਾਰਡ ਜਿਹੜੀ ਮਿਲਟਰੀ ਆ ਉਹਦੇ ਟਰੂਪਸ LA ਭੇਜੇ ਨੇ। ਹਾਲਾਂਕਿ ਜਿਹੜੇ ਗਵਰਨਰ ਨੇ ਉਹਨਾਂ ਨੇ ਇਹਨੂੰ ਅਪੋਜ਼ ਕੀਤਾ, ਉਹਨਾਂ ਨੇ ਕਿਹਾ ਵੀ ਮੇਰੀ ਮਰਜ਼ੀ ਤੋਂ ਬਿਨਾਂ ਨਹੀਂ ਆ ਸਕਦੇ, ਪਰ ਫੇਰ ਵੀ ਪ੍ਰੈਜ਼ੀਡੈਂਟ ਨੇ ਭੇਜੇ ਆ। ਸੋ ਇਹ ਜਿਹੜੇ ਹੁਣ ਪ੍ਰੋਟੈਸਟ ਨੇ ਅੱਡ ਅੱਡ ਥਾਵਾਂ ਤੇ ਹੋ ਰਹੇ ਆ, ਕਿੱਥੇ ਤੱਕ ਗੱਲ ਜਾਂਦੀ ਹੈ ਹੁਣ ਸਮਾਂ ਹੀ ਦੱਸੇਗਾ। ਪਰ ਇੱਕ ਗੱਲ ਜ਼ਰੂਰ ਆ ਕਿ ਸਾਰਾ ਕੁਝ ਪੀਸਫੁਲ ਹੋਣਾ ਚਾਹੀਦਾ ਤੇ ਕਿਉਂਕਿ ਜਿਹੜੀ ਪ੍ਰੋਟੈਸਟ ਹੈ ਉਹ ਕਰਨਾ ਜਿਹੜਾ ਅਮਰੀਕਾ ਸੰਵਿਧਾਨ ਆ ਹਰੇਕ ਨੂੰ ਹੱਕ ਦਿੰਦਾ, ਪਰ ਉਹ ਪੀਸਫੁਲ ਹੋਣੀ ਚਾਹੀਦੀ ਆ। ਵਾਇਲੈਂਸ ਦੀ ਕਿਸੇ ਵੀ ਸਿਵਲਾਈਜ਼ ਸੁਸਾਇਟੀ ਦੇ ਵਿੱਚ ਕੋਈ ਜਗ੍ਹਾ ਨਹੀਂ। ਸੋ ਜਿਹੜੀਆਂ ਪ੍ਰੋਟੈਸਟ ਹੈਗੀਆਂ, ਡੈਮੋਨਸਟ੍ਰੇਸ਼ਨਸ ਨੇ, ਇਹ ਵਾਇਲੈਂਟ ਨਹੀਂ ਹੋਣੀਆਂ ਚਾਹੀਦੀਆਂ। ਜੇ ਵਾਇਲੈਂਟ ਹੁੰਦੀਆਂ ਨੇ ਤਾਂ ਸਰਕਾਰ ਨੂੰ ਇਹ ਹੈਂਡਲ ਮਿਲ ਜਾਂਦਾ ਸਖਤੀ ਨਾਲ ਦਬਾਉਣ ਲਈ। ਸੋ ਇਸ ਕਰਕੇ ਜਿਹੜੀਆਂ ਪੀਸਫੁਲ ਪ੍ਰੋਟੈਸਟ ਨੇ ਉਹੀ ਹੋਣੀਆਂ ਚਾਹੀਦੀਆਂ ਨੇ। ਪਰ ਜਿਹੜੀ ਸਰਕਾਰ, ਫੈਡਰਲ ਗੌਰਮੈਂਟ ਇਹ ਕਹਿ ਰਹੀ ਆ ਕਿ ਆਈਸ ਨੂੰ ਆਪਣੇ ਕੰਮ ਕਰਨ ਤੋਂ ਰੋਕਿਆ ਜਾ ਰਿਹਾ, ਜੋ ਕਿ ਉਹਨਾਂ ਦੀ ਡਿਊਟੀ ਆ। ਹੁਣ ਦੇਖਦੇ ਆ ਕਿ ਇਹ ਗੱਲ ਕਿੱਥੋਂ ਤੱਕ ਜਾਂਦੀ ਆ। ਇਸ ਤੋਂ ਇਲਾਵਾ ਜਿਹੜੀ ਅਗਲੀ ਇੰਪੋਰਟੈਂਟ ਖਬਰ ਆ ਉਹ ਹੈਗੀ ਆ ਕਿ ਜਿਹੜੀਆਂ 12 ਕੰਟਰੀਆਂ ਤੇ ਬੈਨ ਲਾਇਆ ਪ੍ਰੈਜ਼ੀਡੈਂਟ ਟਰੰਪ ਨੇ, ਉਹਨਾਂ ਦੇ ਵਿੱਚ ਹੁਣ ਐਂਟਰੀ ਜਿਹੜੀ ਉਹਨਾਂ ਬੰਦਿਆਂ ਦੀ ਅਮਰੀਕਾ 'ਚ ਬੰਦ ਹੋ ਗਈ ਆ। ਸੋ ਜਿਹੜਾ ਜੂਨ 4 ਨੂੰ ਉਹਨਾਂ ਨੇ ਪ੍ਰੋਕਲੇਮੇਸ਼ਨ ਸਾਈਨ ਕੀਤੀ ਸੀ, ਇਹਨਾਂ ਵਿੱਚ ਜਿਹੜੀਆਂ ਕੰਟਰੀਆਂ ਤੇ ਬੈਨ ਲਾਇਆ ਗਿਆ ਉਹ ਹੈਗੀ ਆ ਜੀ ਕੌਂਗੋ, ਗਿਆਨਾ, ਸੋਮਾਲੀਆ, ਸੁਡਾਨ, ਯੈਮਨ ਤੇ ਇਸ ਕਿਸਮ ਦੇ ਯਾਨੀ ਕਿ ਮੁਲਕ ਨੇ। ਤੇ ਇਹਦੇ ਨਾਲ ਨਾਲ ਜਿਹੜੇ ਪਾਰਸ਼ਲ ਬੈਨ ਲਾਏ ਗਏ ਨੇ ਉਹ ਹੈਗੇ ਜੀ ਬਰੂੰਦੀ, ਕਿਊਬਾ, ਲਾਓ, ਸੀਏਰਾ ਲਿਓਨੇ, ਟੋਗੋ, ਤੁਰਕਮੇਨਿਸਤਾਨ ਤੇ ਵੈਨਜ਼ੂਏਲਾ। ਪਰ ਜਿਹੜੀਆਂ ਕੰਟਰੀਆਂ ਤੇ ਬੈਨ ਲਾਇਆ ਗਿਆ, ਉਹ ਜਿਹੜੀਆਂ ਕੰਟਰੀਆਂ ਨੇ ਉਹਦੇ ਜਿਹੜੇ ਨੈਸ਼ਨਲ ਨੇ ਉਹ ਅਮਰੀਕਾ ਦੇ ਵਿੱਚ ਆਉਣਾ ਉਹਨਾਂ ਦਾ ਜਿਹੜਾ ਉਹ ਕਾਫੀ ਔਖਾ ਹੋ ਗਿਆ। ਇਸ ਤੋਂ ਇਲਾਵਾ ਜਿਹੜਾ ਟਰਮੀਨੇਸ਼ਨ ਇਹਨਾਂ ਨੇ ਕੀਤਾ ਹੈਗਾ TPS status Cuban, Haitian, Nicaragua ਤੇ ਵੈਨਜ਼ੂਏਲਾ ਵਗੈਰਾ ਦਾ, ਉਹ ਵੀ ਜਿਹੜੀਆਂ ਆਹ ਪ੍ਰੋਟੈਸਟ ਵਗੈਰਾ ਹੋ ਰਹੀਆਂ ਨੇ ਇਹਨੂੰ ਫਿਊਲ ਕਰ ਰਿਹਾ, ਕਿਉਂਕਿ ਕਾਫੀ ਲੋਕ ਨੇ ਜਿਨ੍ਹਾਂ ਦਾ ਕਿ ਸਟੇਟਸ ਖਤਮ ਕੀਤਾ ਗਿਆ। ਤਕਰੀਬਨ 2,40,000 ਤੋਂ ਉੱਤੇ ਅਮਰੀਕਾ ਦੇ ਵਿੱਚ ਲੋਕ ਇਦਾਂ ਦੇ ਹੈਗੇ ਆ ਜਿਨ੍ਹਾਂ ਦਾ ਕਿ ਸਟੇਟਸ ਜਿਹੜਾ ਹੈਗਾ ਇਹ ਖਤਮ ਕੀਤਾ ਗਿਆ ਹੈ। ਸੋ ਇਹਦੇ ਨਾਲ ਨਾਲ ਜਿਹੜੀ ਅਗਲੀ ਇੰਪੋਰਟੈਂਟ ਖਬਰ ਆ ਕਿ ਜਿਹੜਾ ਉਹ ਵਿਅਕਤੀ ਡਿਪੋਰਟ ਕੀਤਾ ਗਿਆ ਸੀ ਐਲ ਸੈਲਵਾਡੋਰ, ਕਿਲਮਰ ਅਬਰੇਗੋ ਗਾਰਸੀਆ, ਉਹਨੂੰ ਵਾਪਸ ਲਿਆਂਦਾ ਗਿਆ। ਕੋਰਟ ਨੇ ਆਰਡਰ ਕੀਤਾ ਸੀ ਉਹਨੂੰ ਵਾਪਸ ਲੈ ਕੇ ਆਓ। ਸੋ ਸਰਕਾਰ ਉਹਨੂੰ ਵਾਪਸ ਲੈ ਆਈ ਆ, ਪਰ ਉਹਦੇ ਉੱਤੇ ਕ੍ਰਿਮੀਨਲ ਕੇਸ ਬਣਾ ਦਿੱਤਾ ਗਿਆ ਹਿਊਮਨ ਸਮਗਲਿੰਗ ਚਾਰਜਿਸ ਦਾ। ਸੋ ਇਹਨੂੰ ਗਲਤੀ ਦੇ ਨਾਲ ਡਿਪੋਰਟ ਕੀਤਾ ਗਿਆ ਸੀ। ਦੋ ਫੈਡਰਲ ਜਿਹੜੀਆਂ ਕੋਰਟਾਂ ਨੇ ਕਿਹਾ ਸੀਗਾ ਕਿ ਇਹਨੂੰ ਗਲਤ ਡਿਪੋਰਟ ਕੀਤਾ, ਇਹਨੂੰ ਵਾਪਸ ਲਿਆਓ, ਤੇ ਉਹਦੇ ਨਾਲ ਕਾਫੀ ਜਿਹੜਾ ਜੁਡੀਸ਼ਰੀ ਤੇ ਸਰਕਾਰ ਦੇ ਵਿੱਚ ਸਟੈਂਡ ਆਫ ਸੀ ਤੇ ਸੁਪਰੀਮ ਕੋਰਟ ਤੱਕ ਇਹ ਕੇਸ ਗਿਆ। ਸੁਪਰੀਮ ਕੋਰਟ ਨੇ ਵੀ ਕਿਹਾ ਵੀ ਵਾਪਸ ਲਿਆਉਣਾ ਚਾਹੀਦਾ। ਹੁਣ ਸਰਕਾਰ ਨੇ ਉਹ ਬੰਦਾ ਵਾਪਸ ਲੈ ਆਂਦਾ, ਪਰ ਉਹਦੇ ਖਿਲਾਫ ਕ੍ਰਿਮੀਨਲ ਜਿਹੜੇ ਚਾਰਜਿਸ ਨੇ ਉਹ ਫਾਈਲ ਕੀਤੇ ਗਏ ਨੇ। ਉਹ ਹੈਗੇ ਆ ਜੀ ਕੰਸਪੀਰੇਸੀ ਟੂ ਟਰਾਂਸਪੋਰਟ ਏਲੀਅਨਸ ਤੇ ਇੱਕ ਹੈਗਾ unlawful transportation of undocumented aliens। ਸੋ ਉਹਦੇ ਤੇ ਚਾਰਜ ਲਾ ਕੇ ਉਹਨੂੰ ਇੱਥੇ ਜੇਲ੍ਹ ਦੇ ਵਿੱਚ ਦਿੱਤਾ ਗਿਆ ਤੇ ਇਹ ਜਿਹੜੇ ਚਾਰਜਿਸ ਨੇ ਉਹਨੂੰ ਕ੍ਰਿਮੀਨਲ ਚਾਰਜਿਸ ਹੁਣ ਫੇਸ ਕਰਨੇ ਪੈਣਗੇ।
ਇਸ ਤੋਂ ਇਲਾਵਾ ਜਿਹੜੀ ਅਗਲੀ ਇੰਪੋਰਟੈਂਟ ਖਬਰ ਹੈ ਜੀ, ਉਹ ਇਹ ਹੈਗੀ ਆ ਕਿ ਵੀਜ਼ਾ ਬੁਲੇਟਿਨ ਆ ਗਿਆ ਜੀ ਜੁਲਾਈ ਦਾ। ਇਹਦੇ ਵਿੱਚ ਜਿਹੜੀਆਂ ਡੇਟਾਂ ਨੇ ਮੈਂ ਪੜ੍ਹ ਕੇ ਦੱਸ ਦਿੰਦਾ, ਕੋਈ ਜ਼ਿਆਦਾ ਮੂਵਮੈਂਟ ਤਾਂ ਨਹੀਂ ਪਰ ਥੋੜ੍ਹੀ ਬਹੁਤੀ ਹੈਗੀ ਆ। ਸੋ F4 category ਜਿਹੜੀ ਕਿ US citizen ਦੇ ਭਰਾ ਭੈਣ ਦੀ ਕੈਟਾਗਰੀ ਆ ਤੇ ਉਹਨਾਂ ਦੇ ਜਿਹੜੇ ਅਨਮੈਰਿਡ ਬੱਚੇ, ਉਹ ਹੈਗਾ ਜੀ 8 ਜੁਲਾਈ 2006। F3 category ਹੈਗੀ US citizen ਦੇ ਜਿਹੜੇ ਮੈਰਿਡ ਬੱਚੇ ਨੇ ਤੇ ਉਹਨਾਂ ਦੇ ਛੋਟੇ ਬੱਚੇ, 1 ਅਗਸਤ 2011। F2B ਆ ਗ੍ਰੀਨ ਕਾਰਡ ਹੋਲਡਰ ਦੇ ਜਿਹੜੇ ਓਵਰ 21 ਅਨਮੈਰਿਡ ਬੱਚੇ, 15 ਅਕਤੂਬਰ 2016 ਤੇ F2A ਆ ਗ੍ਰੀਨ ਕਾਰਡ ਹੋਲਡਰ ਦੇ ਹਸਬੈਂਡ ਵਾਈਫ ਤੇ ਛੋਟੇ ਬੱਚੇ, 1 ਸਤੰਬਰ 2022। F1 ਹੈ US citizen ਦੇ ਅਨਮੈਰਿਡ ਬੱਚੇ ਓਵਰ 21, 15 ਜੁਲਾਈ 2016। ਸੋ ਇਹਨਾਂ ਡੇਟਾਂ ਨੂੰ ਜਿਹੜੇ ਵੀਜ਼ੇ ਆ ਉਹ ਮਿਲ ਰਹੇ ਨੇ ਜੀ। ਤੇ ਜਿਹੜੀਆਂ ਡੇਟਾਂ ਤੇ NVC ਜਿਹੜੀ ਹੈਗੀ ਪ੍ਰੋਸੈਸਿੰਗ ਕਰ ਰਹੀ ਆ, ਉਹ F4 category ਜਿਹੜੀ ਭਰਾ ਭੈਣ ਦੀ ਕੈਟਾਗਰੀ, ਉਹ ਹੈ ਜੀ 1 ਦਸੰਬਰ 2006। F3 category ਜਿਹੜੀ ਕਿ US citizen ਦੇ ਮੈਰਿਡ ਬੱਚੇ ਉਹਨਾਂ ਦੇ ਬੱਚਿਆਂ ਦੀ ਆ 22 ਜੁਲਾਈ 2012। F2B ਜਿਹੜੀ ਕੈਟਾਗਰੀ ਆ ਉਹ 'ਚ ਹੈ ਜੀ 1 ਜਨਵਰੀ 2017। F2A ਜਿਹੜੀ ਗ੍ਰੀਨ ਕਾਰਡ ਹੋਲਡਰ ਦੇ ਛੋਟੇ ਬੱਚੇ ਹਸਬੈਂਡ ਵਾਈਫ ਹੈ, 1 ਮਾਰਚ 2025 ਤੇ F1 category 'ਚ 1 ਸਤੰਬਰ 2017। ਸੋ ਕੋਈ ਖਾਸ ਮੂਵਮੈਂਟ ਨਹੀਂ, ਥੋੜ੍ਹੀ ਮੂਵਮੈਂਟ ਹੀ ਆ, ਪਰ ਫੇਰ ਵੀ ਚਲੋ ਨਾ ਹੋਣ ਨਾਲੋਂ ਇਹ ਜਿਹੜੀ ਮੂਵਮੈਂਟ ਹੈਗੀ ਆ ਇਹ ਚੰਗੀ ਆ। ਅਗਲੀ ਖਬਰ ਜਿਹੜੀ ਆ ਬੇਸਿਕਲੀ ਉਹ ਇਹ ਆ ਕਿ ਸਰਕਾਰ ਕੰਸੀਡਰ ਕਰ ਰਹੀ ਆ ਕਿ ਜਿਹੜੇ ਅਸਾਈਲਮ ਦੇ ਕੇਸ ਜਿਨ੍ਹਾਂ ਨੇ ਫਾਈਲ ਕੀਤੇ ਨੇ, ਉਹਨਾਂ ਦਾ ਕਿਸੇ ਤਰੀਕੇ ਨਾਲ ਜਿਹੜਾ 180 ਦਿਨ ਦਾ ਕਲੌਕ ਪੀਰੀਅਡ ਹੈਗਾ ਵਰਕ ਪਰਮਿਟ ਦਾ, ਉਹਨੂੰ ਰੋਕ ਕੇ ਤੇ ਵਰਕ ਪਰਮਿਟ ਰੋਕੇ ਜਾਣ। So administration moves to block asylum seekers' ability to work while restricting social security access for immigrants. So basically law ਇਹ ਕਹਿੰਦਾ ਕਿ ਜੇ 180 ਦਿਨ ਕਿਸੇ ਨੂੰ ਇੱਥੇ ਹੋ ਜਾਣ, ਉਹਦਾ ਟਾਈਮ ਜਿਹੜਾ ਕਲੌਕ ਚੱਲਦੇ ਨੂੰ ਅਸਾਈਲਮ ਦੇ ਕੇਸ ਦੇ ਵਿੱਚ ਤੈਨੂੰ ਵਰਕ ਪਰਮਿਟ ਮਿਲ ਸਕਦਾ। ਪਰ ਗੌਰਮੈਂਟ ਇਹ ਸੋਚ ਰਹੀ ਆ ਕਿ ਜਿਹੜੇ 180 ਦਿਨ ਦਾ ਟਾਈਮ ਹੈ, ਇਹ ਜਿਹੜੇ ਨਵੇਂ ਕੇਸ ਲੋਕ ਫਾਈਲ ਕਰਨਗੇ, ਇਹਨਾਂ ਟਾਈਮ ਅਜੇ ਨਹੀਂ ਪੂਰਾ ਹੋਇਆ, ਉਹਨਾਂ ਨੂੰ ਕਿਸੇ ਤਰੀਕੇ ਨਾਲ ਵਰਕ ਪਰਮਿਟ ਤੋਂ ਜਿਹੜਾ ਰੋਕਿਆ ਜਾਣਾ ਚਾਹੀਦਾ। ਇਹਦੇ ਬਾਰੇ ਹੁਣ ਜਿਹੜੀ ਪਲੈਨਿੰਗ ਚੱਲ ਰਹੀ ਆ ਤੇ ਇਹਦੇ ਬਾਰੇ ਆਉਂਦੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਜਿਹੜਾ ਹੈਗਾ ਉਹ ਹੁਣ ਫੈਸਲਾ ਗੌਰਮੈਂਟ ਲੈ ਸਕਦੀ ਹੈ, ਜੇ ਲਿਆ ਤਾਂ ਨਹੀਂ ਪਰ ਉਹ ਲੈ ਸਕਦੀ ਆ। ਅਗਲਾ ਸਵਾਲ ਹੈਗਾ ਜੀ ਕਿ ਜਿਹੜੀਆਂ ਸੈਂਕਚੁਰੀ ਜੂਰਿਸਡਿਕਸ਼ਨ ਦੇ ਵਿੱਚ ਇੱਕ ਲਿਸਟ ਜਾਰੀ ਕੀਤੀ ਸੀਗੀ ਸਰਕਾਰ ਨੇ, ਉਹ ਵਾਪਸ ਲੈ ਲਈ ਆ ਹੁਣ। ਤੇ the Department of Homeland Security quietly removed a list of sanctuary jurisdictions from its website. ਉਹ ਜਿਹੜੀ ਇੱਕ ਜਿਹੜੀਆਂ ਸੈਂਕਚੁਅਰੀ ਸਿਟੀਜ਼ ਨੇ ਜਿੱਥੇ ਕਿ ਇਮੀਗ੍ਰੈਂਟਸ ਦੀ ਹੈਲਪ ਕੀਤੀ ਜਾਂਦੀ ਹੈ, ਜੋ ਕਿ ਸਰਕਾਰ ਅਲੈਜ ਕਰਦੀ ਆ, ਉਹਨਾਂ ਦੀ ਇੱਕ ਲਿਸਟ ਪਬਲਿਸ਼ ਕੀਤੀ ਗਈ ਸੀ। ਉਹ ਲਿਸਟ ਜਿਹੜੀ ਆ ਉਹ ਹੁਣ ਵਾਪਸ ਲੈ ਲਈ ਗਈ ਆ। ਇਸ ਤੋਂ ਇਲਾਵਾ ਅਗਲੀ ਖਬਰ ਬਾਰਡਰ ਤੋਂ ਹੈ ਜੀ। ਕਾਫੀ ਸਾਨੂੰ ਲੋਕ ਪੁੱਛਦੇ ਨੇ ਸਿਚੁਏਸ਼ਨ ਕੀ ਆ। ਸੋ ਬਾਰਡਰ ਦੇ ਵਿੱਚ ਬਹੁਤ ਜ਼ਿਆਦਾ ਸਖਤੀ ਹੈ, ਸਿਚੁਏਸ਼ਨ ਪਹਿਲਾਂ ਵਾਲੀ ਆ। ਜਿਹੜੇ ਦੋਨੇ ਹੀ ਬਾਰਡਰ ਨੇ, ਮੈਕਸੀਕਨ ਬਾਰਡਰ ਤੇ ਕੈਨੇਡਾ ਦਾ, ਉੱਥੇ ਜੇ ਕੋਈ ਬੰਦਾ ਫੜਿਆ ਜਾਂਦਾ ਤਾਂ ਬਾਹਰ ਆਉਣਾ ਤਕਰੀਬਨ ਨਾਮੁਮਕਿਨ ਆ। ਉੱਥੇ ਹੀ ਅੱਵਲ ਤਾਂ ਡਿਪੋਰਟ ਕਰ ਦਿੰਦੇ ਆ। ਜੇ ਉਹਦੇ ਬਿਆਨ ਹੋ ਜਾਣ, ਪਾਸ ਹੋ ਜਾਣ, ਤਾਂ ਅੰਦਰ ਕੇਸ ਲੜਨਾ ਪੈਂਦਾ, ਬੌਂਡ ਵਗੈਰਾ ਨਹੀਂ ਹੁੰਦੇ। ਬਲਕਿ ਹੁਣ ਤਾਂ ਅਗਲਾ ਸਟੈਪ ਜਿਹੜਾ, ਜਿਹਦੇ ਕਰਕੇ ਆ ਸਾਰੀਆਂ ਜਿਹੜੀਆਂ ਪ੍ਰੋਟੈਸਟ ਤੇ ਡੈਮੋਨਸਟ੍ਰੇਸ਼ਨਸ ਹੋ ਰਹੀਆਂ ਨੇ, ਇਹ ਬੇਸਿਕਲੀ ਇਹ ਆ ਕਿ ਜਿਹੜੇ ਇਮੀਗ੍ਰੇਸ਼ਨ ਕੋਰਟਾਂ 'ਚੋਂ ਜਾਂ ਇੱਥੋਂ ਅੰਦਰੋਂ ਲੋਕਾਂ ਨੂੰ ਫੜਦੇ ਆ ਤੇ ਉਹਨਾਂ ਕਰਕੇ ਲੋਕੀ ਜ਼ਿਆਦਾ ਭੜਕੇ ਆ। ਪਰ ਬਾਰਡਰ ਦੀ ਸਿਚੁਏਸ਼ਨ ਜਿਹੜੀ ਆ ਉਹ ਅੱਗੇ ਵਾਂਗੂ ਹੀ ਆ ਤੇ ਕਾਫੀ ਜ਼ਿਆਦਾ ਅੱਗੇ ਨਾਲੋਂ ਸਖਤੀ ਆ।
ਹੁਣ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਕਈ ਲੋਕੀ ਸਾਡਾ ਧੰਨਵਾਦ ਕਰ ਰਹੇ ਆ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਹ ਪ੍ਰੋਗਰਾਮ ਦੇਖਦੇ ਹੋ। ਅਗਲਾ ਸਵਾਲ ਹੈ ਜੀ ਕਿ ਜਿਹੜੀ F4 category ਹੈ 'ਚ ਕੋਈ ਮੂਵਮੈਂਟ ਹੋਈ? ਮੈਂ ਦੱਸ ਕੇ ਹਟਿਆ ਜੀ ਕਿ F4 category 'ਚ ਬੜੀ ਥੋੜ੍ਹੀ ਮੂਵਮੈਂਟ ਹੈ, ਜ਼ਿਆਦਾ ਨਹੀਂ, ਪਰ ਜਿੰਨੀ ਵੀ ਹੈ ਉਹ ਇੰਨੀ ਸਿਗਨੀਫੀਕੈਂਟ ਨਹੀਂ ਹੈ, ਜ਼ਿਆਦਾ ਮੂਵਮੈਂਟ ਹੋਣੀ ਚਾਹੀਦੀ ਹੈ। ਮੈਂ ਹੁਣੇ ਪੜ੍ਹ ਕੇ ਹਟਿਆ ਵੀਜ਼ਾ ਬੁਲੇਟਿਨ। ਇਸ ਤੋਂ ਇਲਾਵਾ ਅਗਲੀ ਖਬਰ ਹੈਗੀ ਆ ਜੀ ਕਿ F3 category ਦੇ ਵਿੱਚ ਕੋਈ ਤੁਹਾਨੂੰ ਉਮੀਦ ਹੈ ਫਾਸਟ ਹੋਣ ਦੀ? ਮੈਨੂੰ ਨਹੀਂ ਅਜੇ ਲੱਗਦਾ ਜੀ, ਕਿਉਂਕਿ ਮੂਵਮੈਂਟ ਬਹੁਤ ਸਲੋ ਆ। ਅਗਲਾ ਸਵਾਲ ਹੈ ਕਿ ਵਰਕ ਪਰਮਿਟ ਅਜੇ ਵੀ 5 ਸਾਲ ਦੇ ਆ ਰਹੇ ਆ? ਹਾਂਜੀ, ਵਰਕ ਪਰਮਿਟ 5 ਸਾਲ ਦੇ ਆ ਰਹੇ ਆ, ਕਿਉਂਕਿ ਜਿਹੜੇ ਵਰਕ ਪਰਮਿਟ ਆ ਉਹ ਅਜੇ ਤੱਕ ਆ ਰਹੇ ਨੇ, ਪਰ ਕਾਫੀ ਹੁਣ ਡਿਲੇ ਦੇਖਣ ਨੂੰ ਮਿਲ ਰਹੀ ਹੈ ਵਰਕ ਪਰਮਿਟ ਇਸ਼ੂ ਹੋਣ 'ਚ। ਅਗਲਾ ਸਵਾਲ ਹੈ ਜੀ ਕਿ ਸਿਟੀਜ਼ਨਸ਼ਿਪ ਤੇ ਤਾਂ ਨਹੀਂ ਕੋਈ ਅਸਰ ਪਿਆ? ਸਿਟੀਜ਼ਨਸ਼ਿਪ ਤੇ ਐਜ਼ it ਕੋਈ ਖਾਸ ਅਸਰ ਨਹੀਂ ਹੈ। ਜਿਹੜੇ ਲੋਕਾਂ ਦੀ ਇੰਟਰਵਿਊ ਵਗੈਰਾ ਆ ਰਹੀ ਹੈ, ਜਿਹੜੇ ਟੈਸਟ ਪਾਸ ਕਰਦੇ ਸਿਟੀਜ਼ਨ ਬਣ ਰਹੇ ਨੇ, ਜਿਨ੍ਹਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ, ਜੇ ਕੋਈ ਡਾਕਟਰ ਲਿਖ ਕੇ ਦਿੰਦਾ ਉਹ ਵੀ ਬਣ ਰਹੇ ਆ। ਸੋ ਉਹ 'ਚ ਕੋਈ ਐਡੀ ਜ਼ਿਆਦਾ ਫਰਕ ਨਹੀਂ ਦੇਖਣ ਨੂੰ ਮਿਲ ਰਿਹਾ। ਅਗਲਾ ਸਵਾਲ ਹੈ ਜੀ ਕਿ ਗਾਰਡੀਅਨਸ਼ਿਪ ਦੇ ਕੇਸਾਂ ਤੇ ਕੋਈ ਅਸਰ? ਗਾਰਡੀਅਨਸ਼ਿਪ ਦੇ ਕੇਸਾਂ ਤੇ ਜ਼ਿਆਦਾ ਅਸਰ ਨਹੀਂ ਹੈ ਉਹਨਾਂ ਦੇ ਵੀ, ਕਿਉਂਕਿ ਲੋਕਲ ਲਾਅ ਹੈਗਾ, ਲੋਕਲ ਲਾਅ ਦੇ ਮੁਤਾਬਕ ਜਿਹਦਾ ਕੇਸ ਗਾਰਡੀਅਨ ਦਾ ਪਾਸ ਹੋ ਜਾਂਦਾ, ਮੁੜ ਕੇ ਇਮੀਗ੍ਰੇਸ਼ਨ ਜਾਂਦਾ ਅੱਗੇ। ਸੋ ਉਹਨਾਂ ਦੇ ਉੱਤੇ ਵੀ ਕੋਈ ਖਾਸ ਅਸਰ ਨਹੀਂ ਹੈ। ਸੋ ਗਾਰਡੀਅਨਸ਼ਿਪ ਦੇ ਕੇਸ ਕਾਫੀ ਪਾਸ ਹੁੰਦੇ ਨੇ। ਸਾਡੇ 17 ਕੇਸ ਆ ਪਿਛਲੇ ਹਫਤੇ ਦੇ ਵਿੱਚ ਪਾਸ ਹੋਏ ਆ ਤੇ ਉਹਨਾਂ ਦੀ ਜਿਹੜੀ ਏਜ ਹੈਗੀ ਆ, ਜੇ 21 ਸਾਲ ਤੋਂ ਘੱਟ ਹੋਵੇ ਕੋਈ ਵੀ ਬੰਦਾ ਗਾਰਡੀਅਨ ਬਣ ਸਕਦਾ, ਉਸ ਤੋਂ ਬਾਅਦ ਫਿਰ ਇਮੀਗ੍ਰੇਸ਼ਨ ਦੇ ਵਿੱਚ ਜਾਂਦਾ ਆ, ਪਰ ਉੱਥੇ ਡਿਲੇ ਹੋ ਸਕਦੀ ਆ। ਪਰ ਜਿਹੜੀ ਲੋਕਲ ਕੋਰਟਾਂ ਨੇ ਉਹਨਾਂ ਦਾ ਰਵੱਈਆ ਅਜੇ ਤੱਕ ਠੀਕ ਆ, ਸੋ ਕੋਈ ਉਹ 'ਚ ਖਾਸ ਚੇਂਜ ਨਹੀਂ। ਅਗਲਾ ਸਵਾਲ ਹੈ ਜੀ ਕਿ ਅਸਾਈਲਮ ਦੇ ਕੇਸਾਂ ਦੇ ਵਿੱਚ ਕੋਈ ਅੱਗੇ ਨਾਲੋਂ ਚੇਂਜ? ਅਸਾਈਲਮ ਦੇ ਕੇਸਾਂ ਦੇ ਵਿੱਚ ਚੇਂਜ ਜ਼ਰੂਰ ਹੈ ਜੀ, ਅੱਗੇ ਨਾਲੋਂ ਜ਼ਿਆਦਾ ਸਖਤੀ ਆ। ਅਸਾਈਲਮ ਆਫਿਸ ਦੀਆਂ ਇੰਟਰਵਿਊ ਬਹੁਤ ਆ ਰਹੀਆਂ ਨੇ, ਪੁਰਾਣਿਆਂ ਦੀਆਂ ਵੀ, ਨਵੀਆਂ ਦੀਆਂ ਵੀ। ਇੰਟਰਵਿਊ ਕਰਕੇ ਜ਼ਿਆਦਾ ਕੇਸ ਉਹ ਰੈਫਰ ਕਰ ਰਹੇ ਇਮੀਗ੍ਰੇਸ਼ਨ ਕੋਰਟਾਂ 'ਚ, ਤੇ ਕੋਰਟਾਂ ਦੇ ਵਿੱਚ ਵੀ ਜਿਹੜੀਆਂ ਡੇਟਾਂ ਪੈਂਦੀਆਂ ਨੇ, ਅੱਗੇ ਡੇਟ ਲੈਣੀ ਬਹੁਤ ਮੁਸ਼ਕਲ ਆ। ਅੱਗੇ ਹੁੰਦਾ ਸੀ ਕਿ ਡੇਟ ਅੱਗੇ ਲਈ ਜਾ ਸਕਦੀ ਸੀ ਕੁਛ ਕਹਿ ਕੇ, ਪਰ ਹੁਣ ਉਹ ਡੇਟ ਤੇ ਹੀ ਜੱਜ ਫੈਸਲਾ ਕਰਦੇ ਨੇ, ਉਹ ਬਜਿੱਦ ਹੁੰਦੇ ਨੇ ਵੀ ਅਸੀਂ ਸੁਣਨਾ ਹੀ ਸੁਣਨਾ ਕੇਸ। ਸੋ ਇਸ ਕਰਕੇ ਅੱਗੇ ਨਾਲੋਂ ਸਖਤੀ ਜਿਹੜੀ ਆ ਉਹ ਇਮੀਗ੍ਰੇਸ਼ਨ ਤੇ ਅਸਾਈਲਮ ਦੀਆਂ ਕੋਰਟਾਂ ਦੇ ਵਿੱਚ ਵੀ ਹੈ। ਪਰ ਉਸ ਤੋਂ ਜਿਹੜੀ ਵੱਡੀ ਪ੍ਰੋਬਲਮ ਆ ਉਹ ਆ ਜਿਹੜੀ ਆਈਸ ਲੋਕਾਂ ਨੂੰ ਕੋਰਟਾਂ ਦੇ ਵਿੱਚ ਫੜ ਰਹੀ ਹੈ। ਹੁਣ ਇਹ ਕਿੰਨੀ ਦੇਰ ਜਾਰੀ ਰਹੇਗਾ, ਇਹ ਜਿਹੜੀ ਆ ਇਹ ਦੇਖਣ ਵਾਲੀ ਗੱਲ ਆ। ਇਹ ਸੀ ਜੀ ਤੁਹਾਡੇ ਸਵਾਲਾਂ ਦੇ ਜਵਾਬ। ਆਸ ਹੈ ਕਿ ਤੁਹਾਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਅਗਲੀ ਵਾਰੀ ਫੇਰ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ।